ਗਰਮੀ ਵਾਕਿਆ।
ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਸਾਡੇ ਸਮਾਜ ਵਿੱਚ, ਸਿੱਖੀ ਵਿੱਚ ਜਿਹੜੇ ਭੁਲੇਖੇ ਪਏ ਹੋਏ ਆ, ਉਹਨਾਂ ਨੂੰ ਦੂਰ ਕੀਤਾ ਜਾਏ, ਉਹਨਾਂ ਨੂੰ ਗੁਰਬਾਣੀ ਅਨੁਸਾਰ, ਗੁਰਬਾਣੀ ਦੇ ਆਸ਼ੇ ਅਨੁਸਾਰ ਅਸੀਂ ਸਮਝ ਸਕੀਏ ਤੇ ਆਪਣੇ ਜੀਵਨ ਵਿੱਚ ਸੁਧਾਰ ਲਿਆ ਸਕੀਏ। ਇਹਦੇ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਸਾਡੀ ਇਹ ਜਿਹੜੀ ਸੀਰੀਜ਼ ਚੱਲ ਰਹੀ ਹੈ ਕਰਮ ਕਾਂਡਾਂ ਤੇ, ਵਹਿਮ ਭਰਮਾਂ ਤੇ ਸਾਰੀ ਚੱਲ ਰਹੀ ਹੈ ਅਸੀਂ ਬਾਕੀ ਆਸਪੈਕਟ ਤਾਂ, ਦੁਨਿਆਵੀ ਆਸਪੈਕਟ ਅਸੀਂ ਕਰ ਚੁੱਕੇ ਹਾਂ।
ਜੀ।
ਅੱਜ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਗੁਰਬਾਣੀ ਦਾ ਕੀ ਦ੍ਰਿਸ਼ਟੀਕੋਣ ਹੈ ਇਹਦੇ ਤੇ, ਅਸੀਂ ਉਸ ਤੇ ਕੰਸੰਟਰੇਟ ਕਰਨਾ ਚਾਹੁੰਦੇ ਹਾਂ।
ਜੀ।
ਸੋ ਗੁਰਬਾਣੀ ਇਹਨਾਂ ਨੂੰ ਵਿੱਚ ਕਿਹੜੀ ਥਾਂ ਤੇ ਕੀ ਖੰਡਨ ਕਰਦੀ ਹੈ, ਕੀ ਉਹਨਾਂ ਨੂੰ ਅਸੈਪਟ ਕਰਦੀ ਹੈ, ਕੀ ਕਰਦੀ ਹੈ, ਕਿਸ ਤਰੀਕੇ ਦੇ ਕਰਮ ਕਾਂਡਾਂ ਨੂੰ ਅਸੈਪਟ ਕਰਦੀ ਹੈ, ਇਹ ਵੀ ਹੋ ਸਕਦਾ ਜਾਂ ਨਹੀਂ ਕਰਦੀ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਅੱਜ ਵਿਚਾਰ ਵਟਾਂਦਰਾ ਕਰੀਏ। ਸੋ ਤੁਸੀਂ ਇਹਦੇ ਗੁਰਬਾਣੀ ਦੇ ਦ੍ਰਿਸ਼ਟੀਕੋਣ ਤੋਂ ਕਰਮ ਕਾਂਡ ਜਾਂ ਕੀ ਹੈਗਾ?
ਜੀ, ਅਸੀਂ ਕਰਮ ਕਾਂਡ ਦੀ ਜਿਹੜੀ ਪਰਿਭਾਸ਼ਾ, ਇਹ ਆਪਾਂ ਪਹਿਲਾਂ ਜਿਹੜੇ ਐਪੀਸੋਡ ਆ ਉਹਨਾਂ ਵਿੱਚ ਕਰ ਚੁੱਕੇ ਹੋਏ ਹਾਂ।
ਹਾਂਜੀ,
ਇਸ ਤੋਂ ਇਲਾਵਾ ਆਮ ਵਿਆਪਕ ਰੂਪ ਵਿੱਚ ਇਹਦੇ ਬਾਰੇ ਜੋ ਧਾਰਨਾ ਪਾਈ ਜਾਂਦੀ ਆ, ਇਹਦੇ ਬਾਰੇ ਅਸੀਂ ਪਹਿਲੇ ਜਿਹੜੇ ਪ੍ਰੋਗਰਾਮ ਸੀ ਉਹਨਾਂ ਵਿੱਚ ਚਰਚਾ ਕਰ ਚੁੱਕੇ ਹਾਂ, ਉਹਨਾਂ ਨੂੰ ਅਸੀਂ ਫਿਰ ਨਾ ਦੁਹਰਾਉਂਦੇ ਹੋਏ ਜਿਹੜਾ ਅੱਜ ਗੁਰਬਾਣੀ ਦਾ ਪੱਖ ਆ, ਅਸੀਂ ਇਹਦੇ ਤੱਕ ਹੀ ਸੀਮਿਤ ਰਹਿ ਰਹੇ ਹਾਂ।
ਹਾਂਜੀ, ਠੀਕ।
ਹਾਂ, ਇੱਥੇ ਸ਼ੁਰੂ ਵਿੱਚ ਗੱਲ ਇਹ ਆਪਾਂ ਜਿਹੜੀ ਆ ਉਹ ਜ਼ਰੂਰ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਜਿਹੜੀ ਕਰਮਕਾਂਡ ਦੀ ਗੁਰਬਾਣੀ ਦੇ ਦ੍ਰਿਸ਼ਟੀਕੋਣ ਦੀ ਗੱਲ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਜਥੇਬੰਦਕ ਤੌਰ ਤੇ, ਪੰਥਕ ਤੌਰ ਤੇ ਕੁਝ ਜਿਹੜੇ ਕਰਮਕਾਂਡ ਆ ਅਸੀਂ ਅਪਣਾਏ ਹੋਏ ਆ, ਉਹ ਸਾਡੀ ਆਸਥਾ ਦਾ, ਵਿਸ਼ਵਾਸ ਦਾ ਇੱਕ ਅਟੁੱਟ ਹਿੱਸਾ ਬਣ ਚੁੱਕੇ ਹੋਏ ਆ। ਅਸੀਂ ਇਸ ਸਮੇਂ ਉਸ ਪੱਖ ਦੀ ਚਰਚਾ ਨਹੀਂ ਕਰ ਰਹੇ।
ਠੀਕ ਹੈ।
ਅਸੀਂ ਇਹਦੇ ਸਮੁੱਚੇ ਰੂਪ ਵਿੱਚ ਗੁਰਬਾਣੀ 'ਚ ਇਹਦੇ ਬਾਰੇ ਕੀ ਧਾਰਨਾ, ਕੀ ਮਨੌਤ ਆ, ਅਸੀਂ ਇਸ ਤੱਕ ਹੀ ਸੀਮਿਤ ਰਹਿ ਰਹੇ ਹਾਂ।
ਠੀਕ।
ਇਸ ਲਈ ਕੋਈ ਜਿਹੜਾ ਦਰਸ਼ਕ ਆ ਉਹ ਕਨਫਿਊਜ਼ ਨਾ ਹੋਵੇ। ਹਾਂ, ਅਸੀਂ ਜਿਹੜੇ ਅਗਲੇ ਪ੍ਰੋਗਰਾਮ ਆ ਉਹਦੇ ਵਿੱਚ ਪੰਥਕ ਤੌਰ ਤੇ ਜਿਹੜੇ ਕਿਹੜੇ ਕਰਮਕਾਂਡ ਆ ਉਹ ਅਸੀਂ ਸਵੀਕਾਰ ਕੀਤੇ ਹੋਏ ਆ, ਉਹ ਸਾਡੀ ਆਸਥਾ ਵਿਸ਼ਵਾਸ ਦਾ ਜਾਂ ਇੰਜ ਆਖੀਏ ਕਿ ਸਿੱਖੀ ਦਾ ਅਸੀਂ ਇੱਕ ਅਟੁੱਟ ਹਿੱਸਾ ਮੰਨੇ ਹੋਏ ਆ।
ਠੀਕ ਹੈ।
ਅਸੀਂ ਉਹਨਾਂ ਦੀ ਚਰਚਾ ਬਾਅਦ ਵਿੱਚ ਕਰਾਂਗੇ।
ਠੀਕ।
ਅੱਜ ਕੇਵਲ ਗੁਰਬਾਣੀ ਦਾ ਜਿਹੜਾ ਪੱਖ ਆ, ਅਸੀਂ ਉਹਦੀ ਹੀ ਚਰਚਾ ਕਰ ਰਹੇ ਹਾਂ। ਦੇਖੋ, ਗੁਰਬਾਣੀ ਵਿੱਚ ਹਰ ਤਰ੍ਹਾਂ ਦਾ ਜਿਹੜਾ ਕਰਮਕਾਂਡ ਆ, ਉਸ ਕਰਮਕਾਂਡ ਨੂੰ ਗੁਰੂ ਸਾਹਿਬਾਨ ਨੇ ਮਨੁੱਖੀ ਜਿਹੜਾ ਆਚਰਨ ਆ, ਉਸ ਨੂੰ ਨੀਵਾਂ ਮੰਨਿਆ ਜੇਕਰ ਮਨੁੱਖ ਅੰਦਰ ਉਹ ਆਚਰਣ ਪੈਦਾ ਨਹੀਂ ਹੋਇਆ, ਕਰੈਕਟਰ ਨਹੀਂ ਬਣਿਆ, ਮਨੁੱਖ ਦਾ ਮਨ ਸ਼ੁੱਧ ਨਹੀਂ ਹੋਇਆ, ਪਵਿੱਤਰ ਨਹੀਂ ਹੋਇਆ, ਤਾਂ ਕੇਵਲ ਉਹ ਕਰਮ ਕਾਂਡ ਮੈਂ ਜਿਹੜੇ ਆਪਾਂ ਪਹਿਲਾਂ ਜਿਵੇਂ ਚਰਚਾ ਕਰ ਚੁੱਕੇ ਹੋਏ ਹਾਂ ਕਿ ਉਹ ਕਿਸੇ ਫਲ ਦੀ ਆਸ ਕਰਕੇ, ਚਾਹੇ ਉਹ ਦੁਨਿਆਵੀ ਆ, ਚਾਹੇ ਉਹ ਅੱਗੇ ਸਵਰਗ ਦੇ ਰੂਪ ਵਿੱਚ ਆ ਜਾਂ ਮੁਕਤੀ ਦੇ ਰੂਪ ਵਿੱਚ ਆ, ਜਿਹੜੀ ਮੁਕਤੀ ਮਰਨ ਤੋਂ ਬਾਅਦ ਮੰਨੀ ਗਈ ਆ, ਉਸ ਸੰਬੰਧ ਵਿੱਚ ਉਸ ਦੀ ਲਾਲਸਾ ਰੱਖ ਕੇ ਕੀਤਾ ਜਾ ਰਿਹਾ, ਤਾਂ ਉਸ ਕਰਮ ਕਾਂਡ ਨੂੰ ਗੁਰਬਾਣੀ ਨੇ ਕਿਸੇ ਵੀ ਰੂਪ ਵਿੱਚ ਸਵੀਕਾਰ ਨਹੀਂ ਕੀਤਾ ਹੋਇਆ। ਠੀਕ। ਗੁਰਬਾਣੀ ਨੇ ਕਈ ਢੰਗਾਂ ਨਾਲ ਸਾਨੂੰ ਇਹ ਗੱਲ ਜਿਹੜਾ ਸਮਝਾਉਣ ਦਾ ਜਿਹੜਾ ਉਹ ਯਤਨ ਕੀਤਾ। ਜਿਵੇਂ ਗੁਰੂ ਸਾਹਿਬ ਦਾ ਪਾਵਨ ਫਰਮਾਨ ਆ ਕਿ ਹਰ ਬਿਨ ਅਵਰ ਕਿਰਿਆ ਬਿਰਥੀ। ਹਰ ਬਿਨ, ਪ੍ਰਭੂ ਤੋਂ ਬਿਨਾਂ, ਕਿਤੇ ਨਾਮ ਤੋਂ ਬਿਨਾਂ ਆਖਿਆ ਹੋਇਆ, ਸਿਮਰਨ ਤੋਂ ਬਿਨਾਂ। ਆਪਾਂ ਇਹ ਗੱਲ ਵੀ ਖੈਰ ਕਈ ਵਾਰਾਂ ਚਰਚਾ ਕਰ ਚੁੱਕੇ ਹੋਏ ਹਾਂ ਕਿ ਗੁਰਬਾਣੀ ਵਿੱਚ ਜਦੋਂ ਆਖਿਆ ਹੋਇਆ ਕਿ ਨਾਮ ਤੋਂ ਬਿਨਾਂ ਜਾਂ ਹਰੀ ਤੋਂ ਬਿਨਾਂ, ਪ੍ਰਭੂ ਸਿਮਰਨ ਤੋਂ ਬਿਨਾਂ, ਤਾਂ ਉੱਥੇ ਪ੍ਰਭੂ ਤੋਂ ਬਿਨਾਂ ਤੋਂ ਭਾਵ ਗੁਰਬਾਣੀ ਵਿੱਚ ਕੀ ਲਿਆ ਗਿਆ ਆ। ਇਸ ਲਈ ਇੱਥੇ ਇਸ ਚੀਜ਼ ਨੂੰ ਨਾ ਦੁਹਰਾਉਂਦੇ ਹੋਏ, ਹਾਂਜੀ, ਕੇਵਲ ਜਿਹੜਾ ਅੱਖਰੀ ਅਰਥ ਆ ਉਸ ਤੱਕ ਹੀ ਸੀਮਿਤ ਰਹਿ ਰਹੇ ਹਾਂ ਕਿ ਹਰੀ ਤੋਂ ਬਿਨਾਂ, ਭਾਵ ਉਸ ਉੱਚ ਆਚਰਣ ਤੋਂ ਬਿਨਾਂ, ਮਨ ਦੀ ਸ਼ੁੱਧੀ ਤੋਂ ਬਿਨਾਂ, ਜਿਹੜੇ ਹੋਰ ਜਿੰਨੇ ਵੀ ਕਰਮ ਆ, ਧਰਮ ਕਰਮ, ਰਸਮੀ ਧਰਮ ਕਰਮ ਜਿਹੜੇ ਆ, ਕਰਮ ਕਾਂਡ ਜਿਸ ਵੀ ਰੂਪ ਵਿੱਚ ਆ, ਗੁਰੂ ਸਾਹਿਬ ਨੇ ਬੜੇ ਸਪਸ਼ਟ ਅਤੇ ਨਿਰਣਾਇਕ ਰੂਪ ਵਿੱਚ ਇਹ ਗੱਲ ਆਖ ਦਿੱਤੀ ਕਿ ਉਹ ਨਿਸਫਲ ਆ, ਵਿਅਰਥ ਆ। ਜਪ ਤਪ ਸੰਜਮ ਕਰਮ ਕਮਾਣੇ, ਇਹ ਔਰੈ ਮੂਸੇ। ਦੱਸਿਆ ਕਿ ਇਹ ਉੱਚ ਆਤਮਿਕ ਜੀਵਨ ਦਾ ਹਿੱਸਾ ਨਹੀਂ ਬਣ ਸਕਦੇ। ਠੀਕ। ਜੇਕਰ ਕੋਈ ਇਹ ਸਮਝੇ, ਸੋਚੇ ਕਿ ਇਹਨਾਂ ਕਰਮ ਕਾਂਡਾਂ ਨਾਲ ਮੈਂ ਆਪਣੇ ਆਪ ਨੂੰ ਉਚਿਆ ਸਕੂੰਗਾ ਜਾਂ ਮਨ ਮੇਰਾ ਸ਼ੁੱਧ ਹੋਊਗਾ, ਪਵਿੱਤਰ ਹੋਊਗਾ, ਮੈਂ ਵਿਕਾਰਾਂ ਦੀ ਮੈਲ ਜਿਹੜੀ ਹੈ ਲਾਹੁਣ ਵਿੱਚ ਸਫਲ ਹੋਊਂਗਾ, ਤਾਂ ਗੁਰੂ ਸਾਹਿਬ ਕਹਿੰਦੇ ਆ ਕਿ ਨਹੀਂ, ਇਹਨਾਂ ਕਰਮਾਂ ਨਾਲ ਕਦੇ ਕਿਸੇ ਦਾ ਆਪਣਾ ਆਪ ਸ਼ੁੱਧ ਨਹੀਂ ਹੋਇਆ, ਆਪਣਾ ਮਨ ਉਹਦਾ ਕਾਬੂ ਵਿੱਚ ਨਹੀਂ ਆਇਆ। ਜਿਹੜੇ ਆਮ ਤੌਰ ਤੇ ਅਸੀਂ ਦੂਜੇ ਧਰਮਾਂ ਵਾਲੇ ਵੀਰ ਭੈਣ ਤਾਂ ਮੰਨਦੇ ਹੀ ਆ, ਅਸੀਂ ਵੀ ਤਕਰੀਬਨ ਉਹ ਮੰਨਦੇ ਆ, ਸਾਡੇ ਵਿੱਚ ਵੀ ਪ੍ਰਚਲਿਤ ਆ। ਪਰ ਗੁਰੂ ਸਾਹਿਬ ਬੜੇ ਸਪਸ਼ਟ ਰੂਪ ਵਿੱਚ ਕਹਿੰਦੇ ਆ ਕਿ ਜਪ ਤਪ ਸੰਜਮ ਕਰਮ ਕਮਾਣੇ, ਇਹ ਔਰੈ ਮੂਸੇ। ਫਿਰ ਉਹ ਦੱਸਿਆ ਕਿ ਵਰਤ ਨੇਮ ਸੰਜਮ ਮੈਂ ਰਹਤਾ, ਤਿਨ ਕਾ ਆਢ ਨਾ ਪਾਇਆ। ਇਹ ਸਾਰੇ ਕਰਮ ਕਾਂਡ ਦਾ ਰੂਪ ਹੀ ਆ। ਔਰ ਮਹਾਰਾਜ ਕਹਿੰਦੇ ਆ ਕਿ ਇਹਨਾਂ ਦਾ ਜਿਹੜਾ ਉਹ ਅੱਧੀ ਕੌਡੀ ਵੀ ਮੁੱਲ ਨਹੀਂ ਪੈਂਦਾ, ਭਾਵ ਇਹਨਾਂ ਦੀ ਕੋਈ ਸਾਰਥਕਤਾ ਨਹੀਂ।
ਵੈਲਿਊ ਨਹੀਂ।
ਹਾਂ, ਆਗੇ ਚੱਲਣ ਔਰ ਹੈ ਭਾਈ।
ਊਹਾਂ ਕਾਮ ਨਾ ਆਇਆ। ਹਾਂ, ਇੱਥੇ ਇਹ ਜ਼ਰੂਰ ਆ ਕਿ ਕੋਈ ਸਾਡੇ ਜਿਹੜੇ ਵੀਰ ਭੈਣ ਆ, ਟੀਕਾਕਾਰ ਆ, ਜਦੋਂ ਆਗੈ ਸ਼ਬਦ ਆਉਂਦਾ ਤਾਂ ਉਹ ਮਰਨ ਤੋਂ ਮਗਰੋਂ ਦੇ ਜੀਵਨ ਦੀ ਹੀ ਜਿਹੜੀ ਆ ਉਹ ਗੱਲ ਕਰਦੇ ਆ ਜਾਂ ਵਿਸ਼ਵਾਸ ਕਰਦੇ ਆ ਕਿ ਮਹਾਰਾਜ ਕਹਿੰਦੇ ਆ ਕਿ ਤੁਹਾਡੇ ਅੱਗੇ ਜਿਹੜੇ ਆ ਪਰਲੋਕ ਵਿੱਚ, ਪਰਲੋਕ ਤੋਂ ਭਾਵ ਜਿਹੜਾ ਜਿਸ ਤਰ੍ਹਾਂ ਦਾ ਉੱਪਰੋਂ ਲਹਿੰਦੇ ਆ, ਤੇ ਉਹ ਕਹਿੰਦੇ ਉੱਥੇ ਕੰਮ ਨਹੀਂ ਆਉਂਦੇ, ਪਰ ਜੋ ਅੱਗੇ ਹੈ ਤੇ ਉਹ ਆਪਾਂ ਫਿਰ ਚਰਚਾ ਕਰਾਂਗੇ। ਇੱਥੇ ਅਸੀਂ ਇੱਥੋਂ ਤੱਕ ਹੀ ਸੀਮਿਤ ਰੱਖਦੇ ਹੋਏ ਕਿ ਤੁਹਾਡੇ ਇਹ ਆਤਮਿਕ ਜੀਵਨ ਦੇ ਕੰਮ ਨਹੀਂ ਆਉਂਦੇ। ਤੁਹਾਡੇ ਆਪਣੇ ਆਪ ਨੂੰ ਉਚਿਆਉਣ ਵਿੱਚ ਇਹਨਾਂ ਦਾ ਕੋਈ ਯੋਗਦਾਨ ਨਹੀਂ, ਇਹਨਾਂ ਦਾ ਕੌਡੀ ਮੁੱਲ ਵੀ ਨਹੀਂ। ਫਿਰ ਜਦੋਂ ਮਹਾਰਾਜ ਕਹਿੰਦੇ ਆ ਕਿ ਤੀਰਥ ਨਾਇ ਧਰਨੀ ਭਰਮਤਾ, ਆਗੈ ਠੌਰ ਨਾ ਪਾਵੈ, ਊਹਾਂ ਕੰਮ ਨਾ ਆਵੈ, ਇਹ ਬਿਧ ਉਹ ਲੋਕਨ ਹੀ ਪਤਿਆਵੈ। ਹਾਂ, ਲੋਕਾਂ ਵਿੱਚ ਜ਼ਰੂਰ ਵਾਹ ਵਾਹ ਹੁੰਦੀ ਹੈ, ਜੈ ਜੈਕਾਰ ਹੁੰਦੀ ਆ। ਗੁਰੂ ਸਾਹਿਬ ਇਸ ਗੱਲ ਤੋਂ ਇਨਕਾਰ ਨਹੀਂ ਕਰ ਰਹੇ ਕਿ ਜਦੋਂ ਤੁਸੀਂ ਕੋਈ ਰਸਮੀ ਧਰਮ ਕਰਮ ਕਰਦੇ ਹੋ ਤਾਂ ਆਮ ਲੋਕੀ ਜਿਹੜੇ ਆ ਉਹ ਤੁਹਾਨੂੰ ਗੁਰਮੁਖ ਸਮਝਣ ਲੱਗ ਪੈਂਦੇ ਆ, ਧਰਮੀ ਸਮਝਣ ਲੱਗ ਪੈਂਦੇ ਆ ਕਿ ਇਹ ਦੇਖੋ ਜੀ ਬੜਾ ਗੁਰਮੁਖ ਆ, ਕਿ ਇਹੋ ਜਿਹਾ ਇਹ ਕਰਮ ਕਰ ਰਹੇ ਆ। ਗੁਰੂ ਸਾਹਿਬ ਕਹਿੰਦੇ ਆ ਕਿ ਲੋਕ ਜ਼ਰੂਰ ਜ਼ਰੂਰ ਜਿਹੜੇ ਆ ਉਹ ਤੁਹਾਨੂੰ ਧਰਮੀ ਗੁਰਮੁਖ ਸਮਝਣ ਲੱਗ ਪੈਣਗੇ, ਪਰ ਇਹਦੇ ਨਾਲ, ਲੋਕਾਂ ਦੇ ਸਮਝਣ ਨਾਲ, ਲੋਕਾਂ ਵਿੱਚ ਤੁਹਾਡੀ ਹੋ ਰਹੀ ਜੈ ਜੈਕਾਰ ਨਾਲ ਤੁਹਾਡਾ ਆਪਣਾ ਜਿਹੜਾ ਆਤਮਿਕ ਜੀਵਨ ਆ ਉਹ ਪ੍ਰਫੁੱਲਤ ਨਹੀਂ ਹੋਊਗਾ।
ਬਿਲਕੁਲ।
ਫਿਰ ਉਹ ਕਹਿੰਦੇ ਆ ਕਿ ਚਤੁਰ ਵੇਦ ਮੁਖ ਬਚਨੀ ਉਚਰੈ, ਆਗੈ ਮਹਿਲ ਨਾ ਪਾਈਐ। ਬੂਝੈ ਨਹੀਂ ਏਕ ਸੁਧ ਆਖਰ, ਉਹ ਸਗਲੀ ਝਾਖ ਝਖਾਈਐ। ਫਿਰ ਅਖੀਰ ਵਿੱਚ ਗੁਰੂ ਸਾਹਿਬ ਇਸੇ ਸ਼ਬਦ ਵਿੱਚ ਕਹਿੰਦੇ ਆ ਕਿ ਨਾਨਕ ਕਹੇ ਤੋ ਇਹ ਵਿਚਾਰਾ, ਜੇ ਕਮਾਵੈ ਸੋ ਪਾਰਗਰਾਮੀ। ਗੁਰ ਸੇਵੋ ਅਰ ਨਾਮ ਧਿਆਵੋ, ਤਿਆਗੋ ਮਨੋ ਗੁਮਾਨੀ। ਇਹ ਜਿਹੜਾ ਰਾਹ ਗੁਰੂ ਸਾਹਿਬ ਕਹਿੰਦੇ ਆ ਕਿ ਜੇ ਸੱਚਮੁੱਚ ਤੁਸੀਂ ਆਪਣੇ ਆਪ ਨੂੰ ਉਚਿਆਉਣਾ ਚਾਹੁੰਦੇ ਹੋ, ਸਹੀ ਅਰਥਾਂ ਵਿੱਚ ਆਪਣੇ ਆਪ ਨੂੰ ਕਾਬੂ ਕਰਨਾ ਚਾਹੁੰਦੇ ਹੋ, ਮਨ ਤੇ ਲੱਗੀ ਜਿਹੜੀ ਵਿਕਾਰਾਂ ਦੀ ਮੈਲ ਲਾਹ ਕੇ ਸਹੀ ਅਰਥਾਂ ਵਿੱਚ ਵਿਕਾਰਾਂ ਤੋਂ ਮੁਕਤ ਹੋਣਾ ਚਾਹੁੰਦੇ ਹੋ, ਤਾਂ ਫਿਰ ਤੁਹਾਨੂੰ ਆਹ ਰਾਹ ਅਪਣਾਉਣਾ ਪਊਗਾ। ਜਿਹੜੇ ਪਹਿਲਾਂ ਦੱਸੇ ਆ, ਜਿਹੜੇ ਕਰਮ ਕਾਂਡ ਆ, ਇਹਨਾਂ ਨਾਲ ਗੁਰੂ ਸਾਹਿਬ ਦਾ ਸਪਸ਼ਟ ਜਿਹੜਾ ਉਹ ਨਿਰਣਾ ਕਿ ਇਹਨਾਂ ਨਾਲ ਤੁਹਾਡੀ ਜਿਹੜੀ ਅੰਦਰਲੀ ਮੈਲ ਆ ਉਹ ਨਹੀਂ ਲਹਿੰਦੀ।
ਗੱਲ ਤਾਂ ਅੰਦਰਲੀ ਮੈਲ ਲਾਹਣ ਦੀ ਗੱਲ ਆ।
ਹਾਂ, ਤੁਸੀਂ ਲੋਕਾਂ ਵੀ ਤੁਹਾਡੀ ਜ਼ਰੂਰ ਜੈ ਜੈਕਾਰ ਹੋ ਜਾਊਗੀ, ਵਾਹ ਵਾਹ ਹੋਊਗੀ।
ਲੋਕਾਂ ਨੂੰ ਪਤਾ ਕੀ,
ਹਾਂ, ਤੁਹਾਨੂੰ ਵੀ ਆਪਣੇ ਆਪ ਨੂੰ ਲੱਗ ਸਕਦਾ। ਔਰ ਕਈ ਥਾਈਂ ਗੁਰੂ ਸਾਹਿਬ ਨੇ ਇਹਨੂੰ ਇਸ ਰੂਪ ਵੀ ਦੱਸਿਆ ਹੋਇਆ ਕਿ ਕਈ ਵਾਰ ਮਨੁੱਖ ਇਹਨਾਂ ਚੀਜ਼ ਕਰਮ ਕਾਂਡਾਂ ਨੂੰ ਆਧਾਰ ਬਣਾ ਉਹ ਬੇਈਮਾਨੀ ਵਿੱਚ, ਹੇਰਾਫੇਰੀ ਵਿੱਚ, ਕਪਟ ਵਿੱਚ, ਉਹ ਸਗੋਂ ਉਹਨੂੰ ਹੋਰ ਇਹਨਾਂ ਕਰਮਾਂ ਰਾਹੀਂ ਬਲ ਮਿਲ ਜਾਂਦਾ, ਤਾਕਤ ਮਿਲਦੀ ਆ, ਸਹਾਰਾ ਮਿਲਦਾ। ਕਿਉਂਕਿ ਜਦੋਂ ਮਨ ਵਿੱਚ ਇਹ ਬੈਠ ਗਿਆ ਕਿ ਮੈਂ ਕੋਈ ਜਿਹੜਾ ਵਿਸ਼ੇਸ਼ ਕਰਮ ਕਰ ਲੂੰਗਾ ਤਾਂ ਮੇਰੇ ਜਿਹੜਾ ਪਹਿਲਾਂ ਕੀਤਾ ਹੋਇਆ ਗੁਨਾਹ ਪਾਪ ਆ, ਉਹ ਸਾਰਾ ਮੁਆਫ ਹੋ ਜਾਊਗਾ।
ਜਿਵੇਂ ਗੁਰੂ ਸਾਹਿਬ ਦਾ ਪਾਵਨ ਫਰਮਾਨ ਆ ਕਿ ਪਾਪ ਕਰੈ ਪੰਚਾਂ ਕੇ ਵਸ ਰੇ, ਤੀਰਥ ਨਾਏ ਕਹੈਂ ਸਭ ਉਤਰੇ। ਔਰ ਇੱਥੇ ਹੀ ਬਸ ਨਹੀਂ ਕਿ ਬਹੁਰ ਕਮਾਵੈ ਹੋਏ ਨਿਸੰਕ, ਕਿ ਜਦੋਂ ਚਾਬੀ ਹੱਥ ਆ ਗਈ ਕਿ ਬਾਈ ਇੱਕ ਵਾਰ ਜਾ ਕੇ ਤੁਸੀਂ ਵਿਸ਼ੇਸ਼ ਕਰਮ ਕਰ ਲਵੋਗੇ ਤੇ ਬਸ ਤੁਹਾਡਾ ਜਿਹੜਾ ਉਹ ਤੁਸੀਂ ਪਵਿੱਤਰ ਹੋ ਗਏ, ਸ਼ੁੱਧ ਹੋ ਗਏ, ਉਹ ਤੁਹਾਡਾ ਜਿਹੜਾ ਪਾਪ ਸੀਗਾ ਉਹ ਪਾਪ ਤੋਂ ਤੁਸੀਂ ਮੁਕਤ ਹੋ ਗਏ।
ਕਰ ਲਓ।
ਤਾਂ ਫਿਰ ਪਹਿਲਾਂ ਨਾਲੋਂ ਵੀ ਸਗੋਂ ਨਿਡਰ ਹੋ ਕੇ, ਪਹਿਲਾਂ ਫਿਰ ਵੀ ਮਾੜਾ ਮੋਟਾ ਡਰ ਸੀ, ਭੈ ਸੀ, ਖੌਫ ਸੀ, ਪਰ ਹੁਣ ਉਹ ਭੈ ਵੀ ਜਾਂਦਾ ਰਿਹਾ ਜਦੋਂ ਚਾਬੀ ਹੱਥ ਆ ਗਈ ਕਿ ਬਸ ਚਾਬੀ ਲਵਾਂਗੇ ਤੇ ਬਸ ਸਭ ਵਾਪਸ ਆਵਾਂਗੇ।
ਆਹ ਚਾਬੀ ਅਸੀਂ ਫਿਰ
ਇਸ ਲਈ ਗੁਰੂ ਸਾਹਿਬ ਕਹਿੰਦੇ ਆ ਕਿ ਬਹੁਰ ਕਮਾਵੈ ਹੋਏ ਨਿਸੰਕ, ਪਰ ਫਿਰ ਕਹਿੰਦੇ ਨਹੀਂ, ਜਮਪੁਰ ਬਾਦ ਬਾਦ ਖਰੇ ਕਾਲੰਕ। ਤੋ ਕਈ ਵਾਰ ਜਿਹੜਾ ਇਹ ਜਿਹੜੇ ਕਰਮ ਇਹਨਾਂ ਨੇ ਸਹਾਇਤਾ ਤਾਂ ਕੀ ਕਰਨੀ ਸੀ, ਬਲਕਿ ਇਹ ਪਹਿਲਾਂ ਨਾਲੋਂ ਵੀ ਹੋਰ ਜ਼ਿਆਦਾ ਮਨੁੱਖ ਨੂੰ ਕੁਕਰਮਾਂ ਵੱਲ ਪ੍ਰੇਰਿਤ ਉਤਸ਼ਾਹਿਤ ਕਰਨ ਵਿੱਚ ਸਹਾਇਕ ਹੋ ਜਾਂਦੀ ਆ। ਤੋ ਕਰਮ ਕਾਂਡ ਨੂੰ ਕਿਸੇ ਰੂਪ ਵਿੱਚ ਵੀ ਗੁਰੂ ਸਾਹਿਬ ਨੇ ਸਵੀਕਾਰ ਨਹੀਂ ਕੀਤਾ। ਤੋ ਕਿਤੇ ਕਿਤੇ ਬਾਣੀ ਵੀ ਦੇਖੋ, ਇਸ ਗੱਲ ਨੂੰ ਸਮਝਾਉਣ ਲਈ ਮਹਾਰਾਜ ਨੇ ਇੱਕ ਵੱਖਰੇ ਅੰਦਾਜ਼ ਵਿੱਚ ਢੰਗ ਨਾਲ ਸਮਝਾਇਆ ਆ, ਜਿਹੜੇ ਗੁਰਬਾਣੀ ਦੇ ਬਾਣੀਕਾਰ ਆ, ਮਹਾਂਪੁਰਸ਼ ਆ।
ਹਾਂਜੀ, ਜਿਵੇਂ ਮੈਂ ਦੱਸਣ ਲੱਗਾ ਸੀ ਕਿ ਜਿੱਥੇ ਤੁਕ ਆਈਐ ਸੋ ਜਪ ਸੋ ਤਪ ਸੋ ਬ੍ਰਤ ਪੂਜਾ, ਜਿਤ ਹਰ ਸਿਉ ਪ੍ਰੀਤ ਲਗਾਏ। ਸੋ ਇਹ ਜਿਹੜਾ ਸ਼ਬਦ ਹੈ, ਇਹ ਵੀ ਤਾਂ ਜਪ ਤਪ ਤੇ ਉਹ ਕਰਮ ਕਾਂਡਾਂ ਬਾਰੇ ਪ੍ਰੋੜਤਾ ਕਰਦਾ ਪਿਆ ਕਿ ਕੀ ਕਰਦਾ ਪਿਆ?
ਨਹੀਂ, ਪ੍ਰੋੜਤਾ ਜਿਹੜੀ ਆ, ਦੇਖੋ ਤੁਹਾਨੂੰ ਥੋੜਾ ਜਿਹਾ ਇੱਥੇ ਸਮਝਣ ਦੀ ਲੋੜ ਆ ਗੁਰਬਾਣੀ ਦੇ ਪੱਖ ਨੂੰ, ਪਰ ਇਸ ਵੱਲ ਆਉਣ ਤੋਂ ਪਹਿਲਾਂ ਆਪਾਂ ਇੱਕ ਹੋਰ ਜਿਹੜਾ ਪੱਖ ਆ ਉਹਨੂੰ ਵੀ ਥੋੜਾ ਜਿਹਾ ਵਿਚਾਰ ਕਰ ਲਈਏ ਕਿ ਗੁਰਬਾਣੀ ਵਿੱਚ ਕਈ ਥਾਈਂ ਨਾਮ ਦੇ, ਸਿਮਰਨ ਦੇ, ਪ੍ਰਭੂ ਦੇ ਗੁਣਾਂ ਨੂੰ ਅਪਣਾਉਣ ਤੋਂ ਬਿਨਾਂ ਜਿਹੜੇ ਕਰਮਕਾਂਡ ਆ ਉਹ ਨਿਸਫਲ ਆ, ਵਿਅਰਥ ਆ। ਇਹ ਗੱਲ ਦਰਸਾਉਣ ਲਈ ਉਹਨਾਂ ਜਿਹੜੇ ਪ੍ਰਚਲਿਤ ਕਰਮਕਾਂਡ ਆ ਉਹਨਾਂ ਦਾ ਜ਼ਿਕਰ ਕਰਕੇ, ਉਹਨਾਂ ਦਾ ਵਰਣਨ ਕਰ ਫਿਰ ਦੱਸਿਆ ਹੋਇਆ ਕਿ ਨਹੀਂ, ਇਹ ਉਹ ਨਾਮ ਦੇ ਮੁਕਾਬਲੇ ਇਹ ਤੁੱਛ ਆ, ਇਹਨਾਂ ਦੀ ਕੋਈ ਹੈਸੀਅਤ ਨਹੀਂ, ਕੋਈ ਵੈਲਿਊ ਨਹੀਂ, ਕੋਈ ਕੀਮਤ ਨਹੀਂ। ਜਿਵੇਂ ਉਦਾਹਰਨ ਵਜੋਂ ਸ਼ਬਦ ਆ ਪਾਵਨ ਇੱਕ ਕਿ ਬਾਨਾਰਸੀ ਤਪ ਕਰੈ, ਉਲਟ ਤੀਰਥ ਮਰੈ, ਅਗਨ ਦਹੈ, ਕਾਇਆ ਕਲਪ ਕੀਜੈ, ਅਸਮੇਧ ਜਗ ਕੀਜੈ, ਸੋਨਾ ਗਰਭ ਦਾਨ ਦੀਜੈ। ਪਰ ਆਖਿਆ RAM ਨਾਮ ਸਰ ਤਉ ਨਾ ਪੂਜੈ, ਕਿ ਇਹ ਜਿਹੜੇ ਕਰਮ ਆ ਇਹ RAM ਨਾਮ ਦੀ ਬਰਾਬਰੀ ਨਹੀਂ ਕਰ ਸਕਦੇ। ਇਸੇ ਸ਼ਬਦ ਵਿੱਚ ਹੋਰ ਜੀ ਰਹਾਉ ਦੀਆਂ ਪੰਕਤੀਆਂ, ਉੱਥੇ ਆ ਕੇ ਛੋਡ ਛੋਡ ਰੇ ਪਾਖੰਡੀ ਮਨ ਕਪਟ ਨਾ ਕੀਜੈ, ਹਰ ਕਾ ਨਾਮ ਨਿਤ ਨਿਤੈ ਲੀਜੈ। ਹੁਣ ਦੇਖੋ ਜਿਹੜੇ ਇਹੋ ਜਿਹੇ ਜਿਹੜੇ ਕਰਮ ਆ, ਜਿਹੜੇ ਕਰਮ ਮਨੁੱਖ ਆਪਣੇ ਵੱਲੋਂ ਧਰਮ ਸਮਝ ਕੇ ਕਰ ਰਹੇ ਆ, ਇਸ ਖਿਆਲ ਨਾਲ ਕਰ ਰਿਹਾ ਕਿ ਇਸ ਕਰਨ ਨਾਲ ਮੈਨੂੰ ਮੁਕਤੀ ਮਿਲੂਗੀ, ਸਵਰਗ ਮਿਲੂਗਾ, ਮੇਰੀ ਕਲਿਆਣ ਹੋਊਗੀ।
ਹੋਰ ਇਸ ਤਰ੍ਹਾਂ ਦੀ ਜਾਂ ਮੇਰੀ ਜਿਹੜੀ ਮਨੋਕਾਮਨਾ ਉਹ ਪੂਰਨ ਹੋਊਗੀ। ਤਾਂ ਇਹਨੂੰ ਸਪਸ਼ਟ ਰੂਪ ਵਿੱਚ ਨਕਾਰਦੇ ਹੋਏ ਕਹਿੰਦੇ ਆ ਕਿ ਇਹ ਛੱਡ ਤੂੰ, ਇਹ ਜਿਹੜੇ ਆ, ਇਹ ਕਪਟ ਛੱਡ, ਪਖੰਡ ਛੱਡ, ਤੂੰ ਜਿਹੜਾ ਹਰ ਕਾ ਨਾਮ ਨਿਤ ਨਿਤੈ ਲੀਜੈ। ਫਿਰ ਹੋਰ ਆਖਿਆ ਆ ਕਿ ਦੇਖ, ਗੰਗਾ ਜਾਉ ਗੋਦਾਵਰ ਜਾਈਐ, ਕੁੰਭ ਜਾਉ ਕੇਦਾਰ ਨਾਈਐ, ਗੋਮਤੀ ਸਹਸ ਗਊ ਦਾਨ ਕੀਜੈ, ਕੋਟ ਜਾਉ ਤੀਰਥ ਕਰੈ, ਤਨ ਜੋ ਹਿਵਾਲੇ ਗਾਰੈ, ਰਾਮ ਨਾਮ ਸਰ ਤਉ ਨਾ ਪੂਜੈ। ਇਹਨਾਂ ਸਾਰੇ ਕਰਮਾਂ ਦੀ ਧਰਮ ਦੀ ਦੁਨੀਆ ਵਿੱਚ ਅੱਜ ਵੀ ਬੜੀ ਮਹੱਤਤਾ।
ਬਿਲਕੁਲ।
ਦੂਜਿਆਂ ਦੀ ਗੱਲ ਛੱਡੋ, ਈਵਨ ਸਾਡੇ ਵਿੱਚ ਵੀ ਇਹੋ ਜਿਹੇ ਵਿਸ਼ਵਾਸ ਪਾਏ ਜਾਂਦੇ ਆ। ਪਰ ਗੁਰਬਾਣੀ ਵਿੱਚ ਬੜੇ ਸਪਸ਼ਟ ਅਤੇ ਨਿਰਣਾਇਕ ਰੂਪ ਵਿੱਚ ਸਾਨੂੰ ਇਹ ਗੱਲ ਜਿਹੜੀ ਦ੍ਰਿੜ ਕਰਵਾਈ ਜਾ ਰਹੀ ਆ। ਹੋਰ ਕਹਿੰਦੇ ਆ ਕਿ ਕਹਿੰਦੇ, ਅਸ ਦਾਨ ਗਜ ਦਾਨ ਸੇਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਿਤੈ ਕੀਜੈ। ਇਹ ਜਿਹੜੇ ਦਾਨ ਆ, ਇੱਕ ਵੇਰਾ ਨਹੀਂ ਬਲਕਿ ਰੋਜ਼ਾਨਾ ਹੀ ਜੇ ਕਰਦੇ ਰਹੀਏ, ਠੀਕ। ਆਤਮ ਜਾਉ ਨਿਰਮਲ ਕੀਜੈ, ਆਪ ਬਰਾਬਰ ਕੰਚਨ ਦੀਜੈ। ਪਰ ਫਿਰ ਨਾਲ ਸਪਸ਼ਟ ਕਰਦੇ ਆ ਕਿ ਦੇਖੋ, ਰਾਮ ਨਾਮ ਸਰ ਤਉ ਨਾ ਪੂਜੈ। ਪਰ ਫਿਰ ਵੀ ਜਿਹੜੇ ਰਾਮ ਨਾਮ ਦੇ ਤੁੱਲ ਇਹ ਜਿਹੜੇ ਕਰਮ ਆ, ਕਰਮਕਾਂਡ ਆ, ਰਸਮੀ ਧਰਮ ਕਰਮ ਆ, ਇਹ ਬਰਾਬਰੀ ਨਹੀਂ ਕਰ ਸਕਦੇ।
ਠੀਕ।
ਫਿਰ ਕਹਿੰਦੇ ਆ ਕਿ ਮਨੈ ਨਾ ਕੀਜੈ ਰੋਸ, ਜਮੈ ਨਾ ਦੀਜੈ ਦੋਸ਼, ਨਿਰਮਲ ਨਿਰਬਾਨ ਪਦ ਚੀਨ ਲੀਜੈ। ਦਸਰਥ ਰਾਏ ਨੰਦ ਰਾਜਾ ਮੇਰਾ ਰਾਮਚੰਦ, ਪ੍ਰਣਵ ਨਾਮਾ ਤਤ ਰਸ ਅੰਮ੍ਰਿਤ ਪੀਜੈ। ਕਿ ਜੇਕਰ ਭਾਵ ਇਹ ਹੈ ਕਿ ਜੇਕਰ ਇਹੋ ਜਿਹੇ ਕਰਮ ਕਰਕੇ ਤੁਹਾਨੂੰ ਸ਼ਾਂਤੀ ਨਹੀਂ ਮਿਲਦੀ, ਮਨ ਨਹੀਂ ਟਿਕਦਾ, ਵਿਕਾਰ ਉਸੇ ਤਰ੍ਹਾਂ ਭਾਰੂ ਆ, ਤੁਹਾਡਾ ਅੰਦਰਲਾ ਸ਼ੁੱਧ ਨਹੀਂ ਹੁੰਦਾ, ਪਵਿੱਤਰ ਨਹੀਂ ਹੁੰਦਾ, ਤਾਂ ਫਿਰ ਤੁਸੀਂ ਇਹ ਦੋਸ਼ ਨਾ ਦੇਣਾ ਕਿ ਮੈਂ ਤਾਂ ਇੰਨਾ ਧਰਮ ਕਰਮ ਕਰ ਰਿਹਾ, ਇੰਨੇ ਮੈਂ ਜਿਹੜੇ ਜਪ ਤਪ ਕੀਤੇ ਆ, ਫਿਰ ਵੀ ਮੈਨੂੰ ਕੋਈ ਪ੍ਰਾਪਤੀ ਨਹੀਂ ਹੋਈ, ਮਿਲੀ, ਸ਼ਾਂਤੀ ਤਾਂ ਫਿਰ ਵੀ ਨਹੀਂ ਆਈ। ਕਹਿੰਦੇ ਇਹਦੇ 'ਚ ਫਿਰ ਦੋਸ਼ ਨਾ ਦੇਣਾ, ਕਿਉਂਕਿ ਦੋਸ਼ ਤੁਹਾਡਾ ਆਪਣਾ, ਦੱਦਾ ਦੋਸ਼ ਨ ਦਊ ਕਿਸੈ, ਦੋਸ਼ ਕਰਮਾ ਆਪਣੇ ਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਹੁਣ ਜੇ ਤੁਸੀਂ ਜਿਹੜਾ ਸਵਾਲ ਉਠਾਇਆ ਸੀਗਾ ਕਿ ਜਪ ਤਪ ਦੀ ਗੱਲ ਕੀਤੀ ਹੋਈ ਆ, ਨਿਰਸੰਦੇਹ ਗੁਰਬਾਣੀ ਵਿੱਚ ਜਿਹੜਾ ਇਹ ਪੱਖ ਬੜਾ ਗੁਰੂ ਸਾਹਿਬ ਨੇ ਵਿਸਤਾਰ ਸਹਿਤ ਦਰਸਾਇਆ, ਪਰ ਸਾਨੂੰ ਜਿਹੜਾ ਇਹਦੇ ਦੋ ਪੱਖ ਆ। ਇੱਕ ਤੇ ਇਹ ਆ ਕਿ ਗੁਰੂ ਸਾਹਿਬ ਇੱਥੇ ਅਸਲ ਵਿੱਚ ਕਹਿਣਾ ਕੀ ਚਾਹੁੰਦੇ ਆ, ਕਿਹਾ ਕੀ ਗਿਆ। ਜਿਵੇਂ ਤੁਹਾਡੀ ਇਹ ਪੰਕਤੀ ਜਿਹੜੀ ਆ ਕਿ ਸੋ ਜਪ ਸੋ ਤਪ ਸਾ ਬ੍ਰਤ ਪੂਜਾ, ਜਿਤ ਹਰਿ ਸਿਉ ਪ੍ਰੀਤ ਲਗਾਏ। ਬਿਨ ਹਰਿ ਪ੍ਰੀਤ ਹੋਰ ਪ੍ਰੀਤ ਸਭ ਝੂਠੀ, ਇਕ ਖਿਨ ਮੈਂ ਬਿਨਸ ਸਭ ਜਾਏ। ਇਹ ਦੱਸਿਆ ਕਿ ਪ੍ਰਭੂ ਚਰਨਾਂ ਦੇ ਪਿਆਰ ਤੋਂ ਬਿਨਾਂ ਹੋਰ ਜਿਹੜੇ ਜਪ ਤਪ ਆਦਿ ਜਿਹੜੇ ਆ, ਇਹਨਾਂ ਦਾ ਪਿਆਰ ਝੂਠਾ ਹੈ।
ਇੱਥੇ ਬੜੇ ਸਪਸ਼ਟ ਰੂਪ ਵਿੱਚ ਆਖਿਆ ਹੋਇਆ ਕਿ ਜਿਤ ਹਰਿ ਸਿਉ ਪ੍ਰੀਤ, ਉਹ ਜਿਹੜਾ ਜਪ ਆ, ਤਪ ਆ, ਬ੍ਰਤ ਆ, ਉਹ ਤਾਂ ਹੀ ਜਿਹੜਾ ਸਹੀ ਅਰਥਾਂ ਵਿੱਚ ਸਫਲ ਆ, ਜੇ ਉਹਦੇ ਰਾਹੀਂ ਸਾਡੇ ਅੰਦਰ ਪ੍ਰਭੂ ਚਰਨਾਂ ਦੀ ਪ੍ਰੀਤ ਪੈਦਾ ਹੁੰਦੀ ਆ। ਪਰ ਇਹ ਜਿਹੜੇ ਰਸਮੀ ਜਪ ਤਪ ਆ, ਇਹਨਾਂ ਨਾਲ ਕਦੇ ਪ੍ਰੀਤ ਪੈਦਾ ਨਹੀਂ ਹੁੰਦੀ। ਹਾਂ, ਗੁਰਬਾਣੀ ਵਿੱਚ ਦੂਜਾ ਪੱਖ ਆ, ਜਿਹਦੇ ਦੱਸਿਆ ਹੈ ਕਿ ਅਸਲ ਵਿੱਚ ਜਿਹੜੀ ਜਪ ਨੂੰ ਵਡਿਆਇਆ ਹੋਇਆ, ਤਪ ਨੂੰ ਸਲਾਹਿਆ ਹੋਇਆ, ਔਰ ਦੱਸਿਆ ਕਿ ਇਸ ਜਪ ਤਪ ਤੋਂ ਬਿਨਾਂ ਅਸੀਂ ਉਹਦੇ ਨਾਲ ਨਹੀਂ ਜੁੜ ਸਕਦੇ, ਗੁਰਮੁਖਤਾਈ ਵਾਲਾ ਜੀਵਨ ਸਹੀ ਅਰਥਾਂ ਵਿੱਚ ਨਹੀਂ ਜਿਉ ਸਕਦੇ। ਤਾਂ ਉਹਦੇ ਬਾਰੇ ਬੜਾ ਸਪਸ਼ਟ ਕੀਤਾ ਹੋਇਆ ਕਿ ਉਹ ਜਿਹੜਾ ਜਪ ਆ ਜਾਂ ਤਪ ਆ, ਜਿਵੇਂ ਗੁਰ ਸੇਵਾ ਤਪਾਂ ਸਿਰ ਤਪ ਸਾਰ, ਕਿ ਜਿਹੜਾ ਤਪ ਜਿਹਨੂੰ ਸਲਾਹਿਆ ਗਿਆ, ਉਹ ਤਪ ਕੀ ਆ? ਗੁਰੂ ਦੀ ਸੇਵਾ। ਗੁਰੂ ਦੀ ਸੇਵਾ ਕੀ ਆ? ਕਿ ਗੁਰੂ ਦੇ ਹੁਕਮ ਨੂੰ, ਗੁਰੂ ਕੀ ਆਗਿਆ ਨੂੰ, ਗੁਰੂ ਕੇ ਸ਼ਬਦ ਨੂੰ, ਗੁਰੂ ਕੇ ਉਪਦੇਸ਼ ਨੂੰ ਪੜ੍ਹ ਸੁਣ ਵਿਚਾਰ ਕੇ ਉਹਨੂੰ ਮੰਨ ਲੈਣਾ, ਉਸ ਅਨੁਸਾਰ ਆਪਣਾ ਆਚਰਣ ਬਣਾ, ਉਸ ਤਰ੍ਹਾਂ ਦੀ ਉਸ ਦੀ ਰੋਸ਼ਨੀ ਵੀ, ਉਹਦੇ ਪ੍ਰਕਾਸ਼ ਵਿੱਚ ਜ਼ਿੰਦਗੀ ਜੀਉਣਾ। ਇਹ ਜਿਹੜਾ ਇਹ ਵੀ ਇਹ ਗੁਰੂ ਸਾਹਿਬ ਕਹਿੰਦੇ ਆ ਕਿ ਅਸਲ ਜਿਹੜਾ ਤਪ ਆ, ਉਹ ਆਹ ਤਪ ਆ। ਇਸ ਤਪ ਨੂੰ ਸਲਾਹਿਆ ਗਿਆ, ਪਰ ਜਿਹੜਾ ਆਮ ਧਾਰਮਿਕ ਦੁਨੀਆ ਵਿੱਚ ਜਿਹੜਾ ਉਹ ਪ੍ਰਚਲਿਤ ਆ ਤਪ ਜਿਹੜਾ, ਉਸ ਤਪ ਨੂੰ ਗੁਰਬਾਣੀ ਵਿੱਚ ਕੋਈ ਅਹਿਮੀਅਤ ਨਹੀਂ ਦਿੱਤੀ ਗਈ। ਇਸ ਤਰ੍ਹਾਂ ਜਪ ਦੀ ਗੱਲ ਆ, ਤੇ ਗੁਰਬਾਣੀ ਵੀ ਸਾਨੂੰ ਇਹ ਪੱਖ ਵੇਖਣ ਦੀ ਲੋੜ ਆ ਕਿ ਗੁਰੂ ਸਾਹਿਬ ਇਸ ਉੱਤੇ ਕਿਸ ਚੀਜ਼ ਉੱਤੇ ਦਾ ਜ਼ੋਰ ਦੇ ਰਹੇ ਆ, ਮੁੱਖ ਰੂਪ ਵਿੱਚ ਸਾਨੂੰ ਕੀ ਦ੍ਰਿੜ ਕਰਾਉਣਾ ਚਾਹੁੰਦੇ ਆ। ਗੁਰਬਾਣੀ, ਜਿਵੇਂ ਆਪਾਂ ਪਹਿਲਾਂ ਵੀ ਇਸ਼ਾਰਾ ਕੀਤਾ ਕਿ ਗੁਰਬਾਣੀ ਵਿੱਚ ਜਿਹੜੇ ਇਹਨਾਂ ਪੱਖਾਂ ਨੂੰ ਦਰਸਾਉਣ ਲਈ ਗੁਰੂ ਸਾਹਿਬ ਨੇ ਕਈ ਢੰਗ ਵਰਤੇ ਆ। ਕਿਤੇ ਜਿਹੜਾ ਵੱਖੋ ਵੱਖ, ਇਹ ਅਸਲ 'ਚ ਇਸ ਗੱਲ ਨੂੰ ਆਧਾਰ ਬਣਾਇਆ ਗਿਆ ਕਿ ਜਿਨ੍ਹਾਂ ਲੋਕਾਂ ਨਾਲ ਗੱਲ ਕੀਤੀ ਜਾ ਰਹੀ ਆ, ਜਿਨ੍ਹਾਂ ਨੂੰ ਇਹ ਦ੍ਰਿੜ ਕਰਵਾਇਆ ਜਾ ਰਿਹਾ, ਉਹਨਾਂ ਦਾ ਮਾਨਸਿਕ ਪੱਧਰ ਕਿਹੋ ਜਿਹਾ, ਕਿਹੋ ਜਿਹਾ ਵਿਸ਼ਵਾਸ ਜਿਹੜੇ ਆ ਉਹਦੇ ਉਹ ਧਾਰਨੇ ਬਣੇ ਹੋਏ ਆ। ਗੁਰੂ ਸਾਹਿਬ ਨੇ ਉਸ ਤਰ੍ਹਾਂ ਦੇ, ਜਿਸ ਤਰ੍ਹਾਂ ਦਾ ਜਿਹੜਾ ਹਰ ਤਰ੍ਹਾਂ ਦੇ ਜਿਹੜੇ ਇਨਸਾਨ ਲਈ ਜਿਹੜੀ ਬਾਣੀ ਆ, ਇਹ ਬਾਣੀ ਜਿਹੜੀ ਆ ਹਰ ਤਰ੍ਹਾਂ ਦੇ ਆਤਮ ਜਿਹੜਾ ਰੋਗੀ ਲਈ ਆ। ਹਾਂਜੀ। ਜਿਹੜਾ ਜਿਸ ਤਰ੍ਹਾਂ ਦਾ ਰੋਗੀ ਆ, ਉਸ ਤਰ੍ਹਾਂ ਦੀ ਉਹਨੂੰ ਦਵਾਈ ਦਿੱਤੀ ਹੋਈ ਆ। ਠੀਕ। ਜਦੋਂ ਆਪਾਂ ਇਹ ਸ਼ਬਦ ਵਰਤਦੇ ਆ ਕਿ ਉਸ ਤਰ੍ਹਾਂ ਦੀ ਦਵਾਈ ਦਾ ਭਾਵ ਆ ਕਿ ਉਪਦੇਸ਼ ਕੋਈ ਵੱਖਰਾ ਨਹੀਂ, ਉਪਦੇਸ਼ ਸਾਰਿਆਂ ਨੂੰ ਉਹੀ ਆ, ਪਰ ਜਿਹੜੀ ਉਹਦੀ ਆਪਾਂ ਕਹਿ ਸਕਦੇ ਆ ਕਿ ਜਿਸ ਪੁੜੀ ਵਿੱਚ ਪਾਈ ਹੋਈ ਆ, ਜਿਹੜੀ ਸ਼ਬਦਾਵਲੀ ਆ ਵਰਤੀ ਗਈ ਆ, ਉਹ ਸ਼ਬਦਾਵਲੀ ਉਹੀ ਆ ਜੋ ਉਹਨਾਂ ਦੀ ਸਮਝ ਵਿੱਚ ਆ ਸਕੇ, ਉਹਨਾਂ ਦੀ ਪਕੜ ਵਿੱਚ ਆ ਸਕੇ, ਜੋ ਉਹਨਾਂ ਵਿੱਚ ਪ੍ਰਚਲਿਤ ਆ, ਉਸ ਚੀਜ਼ ਦੀ ਵਰਤੋਂ ਕੀਤੀ ਗਈ ਆ। ਇਹਦਾ ਇਹ ਭਾਵ ਨਹੀਂ ਕਿ ਉਹ ਗੁਰੂ ਸਾਹਿਬ ਨੇ ਉੱਥੇ ਜਿਹੜਾ, ਇਸ ਲਈ ਕਈ ਕਹਿੰਦੇ ਜੀ ਇਹਦੇ 'ਚ ਸਵੈ ਵਿਰੋਧ ਵੀ ਆਉਂਦਾ। ਸਵੈ ਵਿਰੋਧ ਗੁਰਬਾਣੀ ਕਿਤੇ ਨਹੀਂ ਗਾ। ਹਾਂ, ਸਾਡੀ ਸਮਝ ਵੀ, ਸਾਡੀ ਪਕੜ ਵਿੱਚ ਨਾ ਹੋਵੇ, ਉਹ ਗੱਲ ਵੱਖਰੀ ਆ।
ਉਹ ਵੱਖਰੀ।
ਜਾਂ ਉਦਾਹਰਨ ਵਜੋਂ ਕਬੀਰ ਸਾਹਿਬ ਜਦੋਂ ਇਹ ਕਹਿੰਦੇ ਕਿ ਸਾਚਾ ਨਾਵਨ ਗੁਰ ਕੀ ਸੇਵਾ, ਅਸਲ ਸੇਵਾ ਕਿਹੜੀ ਹੈ? ਨਹਾਉਣਾ ਜਿਹੜਾ ਕੀ ਆ, ਉਹ ਗੁਰੂ ਦੀ ਸੇਵਾ। ਫਿਰ ਇਸ ਚੀਜ਼ ਦੀ ਵੀ ਚਰਚਾ ਕਰਦੇ ਆਏ ਹਾਂ ਕਿ ਜਿਹੜਾ ਆਮ ਵਿਸ਼ਵਾਸ ਇਹ ਪ੍ਰਚਲਿਤ ਸੀਗਾ, ਕੋਈ ਲੋਕਾਂ ਵੱਲੋਂ, ਧਰਮੀ ਲੋਕਾਂ ਵੱਲੋਂ ਫੈਲਾਇਆ ਗਿਆ। ਧਰਮੀ ਲੋਕਾਂ ਤੋਂ ਭਾਵ ਜਿਹੜੇ ਕਿ ਧਰਮੀ ਹੈ ਨਹੀਂ ਸੀ, ਪਰ ਉਹ ਧਰਮ ਦਾ ਚੋਗਾ ਪਹਿਨ ਕੇ ਉਹ ਧਾਰਮਿਕ ਆਗੂ ਦੀ ਹੈਸੀਅਤ ਵਿੱਚ ਸਮਾਜ ਵਿੱਚ ਵਿਚਰ ਰਹੇ ਸੀ। ਆਮ ਲੋਕਾਂ ਦੀ ਉਹ ਧਾਰਮਿਕ ਖੇਤਰ ਅਗਵਾਈ ਕਰ ਰਹੇ ਸੀ। ਉਹ ਧਰਮ ਦੇ ਨਾਂ ਤੇ ਅਧਰਮ ਫੈਲਾ ਕੇ, ਕਰਮਕਾਂਡ ਫੈਲਾ ਕੇ ਉਹ ਆਮ ਲੋਕਾਂ ਨੂੰ ਧਰਮ ਨਾਲੋਂ ਜਿਹੜਾ ਉਹ ਦੁਰਾਡੇ ਲਿਜਾਣ ਦਾ ਹੀ ਕੰਮ ਕਰ ਰਹੇ ਸੀ। ਉਹ ਧਰਮੀ ਨਹੀਂ ਸੀ ਬਣਾ ਰਹੇ, ਕਰਮਕਾਂਡੀ ਬਣਾ ਰਹੇ ਸੀ। ਅਸੀਂ ਇਹ ਦੇਖਦੇ ਹਾਂ, ਅੱਜ ਵੀ ਦੇਖਦੇ ਹਾਂ ਕਿ ਜ਼ਿਆਦਾਤਰ ਧਰਮ ਦੇ ਨਾਂ ਤੇ ਜਿਹੜਾ ਉਹ ਅਧਰਮ ਦਾ ਹੀ ਬੋਲਬਾਲਾ, ਧਰਮ ਮੰਦਰਾਂ ਵਿੱਚ ਜਿਹੜਾ ਉਹ ਧਰਮ ਦਾ ਅਸਲ ਤੱਤ ਜਿਹੜਾ ਉਹ ਬਹੁਤ ਘੱਟ ਆ, ਕਰਮਕਾਂਡ ਜਿਹੜਾ ਉਹਦੀ ਭਰਮਾਰ ਆ। ਔਰ ਧਰਮ ਮੰਦਰਾਂ ਵਿੱਚ ਕਰਮਕਾਂਡ ਨੂੰ ਅਸਲ ਧਰਮ ਸਮਝਿਆ ਜਾ ਰਿਹਾ ਆ। ਤੋ ਕਬੀਰ ਸਾਹਿਬ ਨੇ ਇੱਥੇ ਜਿਹੜਾ ਇਹ ਪ੍ਰਚਾਰਿਆ ਜਾ ਰਿਹਾ ਸੀ ਕਿ ਜਿਹੜਾ ਕਾਂਸ਼ੀ ਵਿੱਚ ਮਰੂਗਾ, ਉਹ ਸ਼ਿਵਪੁਰੀ ਵਿੱਚ ਜਾਊਗਾ, ਜਿਹੜਾ ਮਗਰ ਚ ਮਰੂਗਾ, ਉਹ ਖੋਤੇ ਦੀ ਜੂਨ ਪਊਗਾ। ਤਾਂ ਜਦੋਂ ਕਬੀਰ ਸਾਹਿਬ ਇਸ ਗੱਲ ਦਾ ਜ਼ਿਕਰ ਕਰਦੇ ਆ, ਉਹਨਾਂ ਨੇ ਪ੍ਰੈਕਟੀਕਲੀ ਕਦੋਂ ਪੁੱਟਿਆ ਕਿ ਆਖਰੀ ਸਮੇਂ ਉਹ ਬਨਾਰਸ ਛੱਡ ਕੇ ਉੱਥੇ ਜਾ ਵਸੇ ਸੀਗੇ। ਤੋ ਆਖਿਆ ਕਿ ਮਨੁ ਕਠੋਰ ਮਰੈ ਬਨਾਰਸ, ਨਰਕ ਨਾ ਬਾਂਚਿਆ ਜਾਈ। ਕਿ ਜੇਕਰ ਇਹੋ ਜਿਹਾ ਇਨਸਾਨ ਜੋ ਕਠੋਰ ਆ, ਨਿਰਦਈ ਆ, ਜਿਸ ਅੰਦਰ ਇਨਸਾਨੀਅਤ ਨਹੀਂ, ਜਿਸ ਅੰਦਰ ਮਨੁੱਖਤਾ ਖੰਭ ਲਾ ਕੇ ਉੱਡ ਪੁੱਡ ਚੁੱਕੀ ਆ, ਇਹੋ ਜਿਹਾ ਇਨਸਾਨ ਜੇਕਰ ਬਨਾਰਸ ਵਿੱਚ ਵੀ ਆਪਣਾ ਸਰੀਰ ਤਿਆਗਦਾ, ਤਾਂ ਉਹ ਨਰਕਾਂ ਤੋਂ ਬਚ ਨਹੀਂ ਸਕਦਾ। ਠੀਕ। ਇੱਥੇ ਇਹ ਗੱਲ ਵੀ ਸਮਝਣ ਵਾਲੀ ਆ ਕਿ ਜਦੋਂ ਇਹੋ ਜਿਹੀ ਸ਼ਬਦਾਵਲੀ ਵਰਤੀ ਆ, ਤਾਂ ਇਹਦਾ ਭਾਵ ਇਹ ਨਹੀਂ ਕਿ ਗੁਰਬਾਣੀ ਵਿੱਚ ਨਰਕ ਸੁਰਗ ਬਾਰੇ ਜੋ ਆਮ ਪ੍ਰਚਲਿਤ ਧਾਰਨਾ ਪਾਈ ਜਾਂਦੀ ਆ ਕਿ ਵਿਸ਼ੇਸ਼ ਜਿਹੜੇ ਥਾਂ ਕਿ ਉਹਦੀ ਕੋਈ ਪ੍ਰੋੜਤਾ ਕੀਤੀ ਗਈ ਆ। ਇਹ ਆਪਾਂ ਖੈਰ ਵੱਖਰਾ ਪੱਖ ਵਿਚਾਰਾਂਗੇ, ਇੱਥੇ ਕੇਵਲ ਇਸ਼ਾਰਾ ਹੀ ਕਰ ਰਹੇ ਹਾਂ। ਫਿਰ ਅਗਲੀ ਪੰਕਤੀ ਵਿੱਚ ਕਹਿੰਦੇ ਆ ਕਿ ਹਰ ਕਾ ਸੰਤ ਮਰੈ ਹੜੰਬੈ, ਤਾਂ ਸਗਲੀ ਸੈਨ ਤਰਾਈ। ਕਿ ਦੂਜੇ ਪਾਸੇ ਜੇਕਰ ਜਿਹੜਾ ਹਰੀ ਦਾ ਸੰਤ ਆ, ਪ੍ਰਭੂ ਦਾ ਪਿਆਰਾ, ਉਹ ਜੇਕਰ ਹੜੰਬੇ ਵਰਗੀ ਧਰਤੀ ਤੇ ਵੀ ਸਰੀਰ ਤਿਆਗਦਾ, ਤਾਂ ਉਹਦਾ ਇਕੱਲਾ ਹੀ ਨਹੀਂ ਬਲਕਿ ਸਗਲੀ ਸੈਨ ਤਰਾਈ, ਕਿ ਜਿਹੜੀ ਸਾਰੀ ਪਰਜਾ ਤੋਂ, ਇੱਥੇ ਭਾਵ ਸਾਰੀ ਪਰਜਾ ਤੋਂ ਭਾਵ ਨਹੀਂ ਕਿ ਉੱਥੇ ਰਹਿਣ ਵਾਲੇ ਸਾਰੇ ਤਰ ਜਾਣਗੇ, ਭਾਵ ਇਹ ਕਿ ਜਿਹੜੇ ਵੀ ਲੋਕ ਉਹਨਾਂ ਨੂੰ ਫਾਲੋ ਕਰਨਗੇ, ਉਹਨਾਂ ਦੇ ਪਦ ਚਿੰਨ੍ਹਾਂ ਉੱਤੇ ਚੱਲਣਗੇ, ਜਿਸ ਰਾਹ ਨੂੰ ਉਹਨਾਂ ਨੇ ਚੁਣਿਆ, ਚੁਣ ਕੇ ਉਸ ਰਾਹ ਨੂੰ ਅਪਣਾਇਆ, ਜਿਹੜੇ ਵੀ ਉਸ ਰਾਹ ਉੱਤੇ ਤੁਰਨਗੇ, ਤਾਂ ਉਹਨਾਂ ਦੀ ਵੀ ਯਕੀਨਨ ਜਿਹੜੀ ਉਹ ਕਲਿਆਣ ਆ। ਤੋ ਸਗਲੀ ਸੈਨ ਤੋਂ ਇੱਥੇ ਜਿਹੜਾ ਭਾਵ ਆ ਕਿ ਸਾਰੇ ਇਹ ਆ। ਤੋ ਇੱਥੇ ਜਿਹੜਾ ਇਸ ਰੂਪ ਵਿੱਚ ਉਸ ਚੀਜ਼ ਨੂੰ ਖੰਡਨ ਕਰਨ ਲਈ ਆਪਾਂ ਗੱਲ ਕਰ ਰਹੇ ਸੀਗੇ ਕਿ ਗੁਰਬਾਣੀ ਨੂੰ ਸਮਝਣ ਲਈ ਜਿਹੜੇ ਇਹ ਪੱਖ ਆ, ਇਹ ਵੀ ਧਿਆਨ ਵਿੱਚ ਰੱਖਣ ਦੀ ਲੋੜ ਆ। ਤੁਸੀਂ ਜਿਹੜਾ ਸਵਾਲ ਉਠਾਇਆ ਸੀ ਵੀ ਜਪ ਤਪ ਜਿਹੜਾ ਇਹਨਾਂ ਨੂੰ ਵੱਡੇ ਜਿਹੜਾ ਕਿਤੇ ਐਸਾ ਲੱਗਦਾ, ਪਰ ਉਹ ਜਿਹੜਾ ਸਾਨੂੰ ਇਹ ਪਹਿਲੀ ਗੱਲ ਦੇਖਣ ਦੀ ਲੋੜ ਆ ਕਿ ਉੱਥੇ ਕਿਹੜੇ ਜਪ ਦੀ ਗੱਲ ਕੀਤੀ ਜਾ ਰਹੀ, ਕਿਹੜੇ ਤਪ ਦੀ ਗੱਲ ਕੀਤੀ ਜਾ ਰਹੀ ਆ। ਔਰ ਦੂਜਾ ਇਹ ਵੇਖਣ ਦੀ ਲੋੜ ਆ ਕਿ ਗੁਰਬਾਣੀ ਵਿੱਚ ਜੇ ਸਮਝਾਉਣ ਲਈ ਉਹ ਇੱਕ ਤੋਂ ਵੱਧ ਢੰਗ ਜਿਹੜੇ ਵਰਤੇ ਗਏ ਆ। ਇੱਕ ਅਸੀਂ ਹੋਰ ਉਦਾਹਰਨ ਲੈਨੇ ਆ ਜਿਵੇਂ ਗੁਰੂ ਸਾਹਿਬ ਦਾ ਇੱਕ ਸ਼ਬਦ ਆ ਕਿ ਨਾਵਣ ਚੱਲੇ ਤੀਰਥੀ, ਮਨ ਖੋਟਿਆ ਤਨ ਚੋਰ। ਇੱਕ ਪਾਉ ਲੱਥੀ ਨਹਾਤਿਆਂ, ਦੋਇ ਪਾ ਚੜ੍ਹੀਐ ਸੋ ਹੋਰ। ਹੁਣ ਇੱਥੇ ਗੁਰੂ ਸਾਹਿਬ ਕਹਿ ਰਹੇ ਆ ਕਿ ਜੇ ਇੱਕ ਮਨ ਖੋਟੇ ਆ, ਮਨ ਵਿੱਚ ਕਪਟ ਆ, ਮੈਲ ਆ, ਜਿਹੜੇ ਵਿਕਾਰ ਆ, ਇਹ ਵਿਕਾਰ ਹਾਵੀ ਆ ਮਨੁੱਖ ਅੰਦਰ ਜਿਹੜੇ ਆ, ਇਹਨਾਂ ਦੀ ਭਰਮਾਰ ਆ, ਚੜ੍ਹਤ ਆ, ਤਾਂ ਉਹ ਤੀਰਥਾਂ ਤੇ ਇਸ਼ਨਾਨ ਕਰਨ ਲਈ ਜਾ ਰਹੇ ਆ, ਤਾਂ ਕੀ ਹੋਊਗਾ ਕਿ ਉਸਦਾ ਕੋਈ ਇੱਕ ਪਾਉ ਲੱਥੀ ਨਹਾਤਿਆਂ, ਇਹ ਸਰੀਰ ਆ ਕਿ ਉਹਦਾ ਇੱਕ ਸਰੀਰ ਜਿਹੜੀ ਮੈਲ ਆ, ਉਹ ਇਸ਼ਨਾਨ ਕਰਨਾ ਥੋੜ੍ਹੀ ਜਿਹੀ ਉਹਨੂੰ ਰਾਹਤ ਮਿਲੂਗੀ। ਸਰੀਰ ਦੀ ਇਸ਼ਨਾਨ ਤਾਂ ਠੀਕ ਆ, ਪਰ ਉਹਦੇ ਨਾਲ ਕੀ ਆ ਕਿ ਦੋਇ ਪਾ ਚੜ੍ਹੀਐ ਸੋ ਹੋਰ। ਉਹ ਜਿਹੜਾ ਹੰਕਾਰ ਸੀਗਾ ਕਿ ਮੈਂ ਇੰਨੇ ਤੀਰਥਾਂ ਇਸ਼ਨਾਨ ਕਰ ਆਇਆ, ਫਲਾਣੇ ਤੀਰਥ ਤੇ ਕਰ ਆਇਆ, ਇੰਨੀ ਵਾਰਾਂ ਕਰ ਆਇਆ, ਇੰਨਾ ਦਾਨ ਪੁੰਨ ਕਰ ਆਇਆ, ਉਹ ਸਗੋਂ ਹੋਰ ਜਿਹੜੀ ਮੈਲ ਸੀ ਉਹ ਲੈ ਕੇ ਆ ਗਿਆ। ਪਰ ਇਹਦਾ ਇਹ ਭਾਵ ਬਿਲਕੁਲ ਨਹੀਂ ਕਿ ਜੇਕਰ ਸ਼ੁੱਧ ਮਨ ਨਾਲ ਜਾਵੇ ਤਾਂ ਤੀਰਥਾਂ ਉੱਤੇ ਇਸ਼ਨਾਨ ਕਰਨਾ ਕੋਈ ਲਾਭ ਪਹੁੰਚੂਗਾ। ਤੇ ਇੱਥੇ ਇਹ ਭਾਵ ਨਹੀਂ ਕਿ ਜੇਕਰ ਮਨ ਦੇ ਵਿੱਚ ਖੋਟ ਨਹੀਂ, ਚੋਰ ਨਹੀਂ, ਤਾਂ ਉਸ ਤਰ੍ਹਾਂ ਜਿਹੜਾ ਇਸ ਤਰ੍ਹਾਂ ਜਾਊਗਾ ਤਾਂ ਉਹਨੂੰ ਕੋਈ ਲਾਭ ਪਹੁੰਚੂਗਾ। ਔਰ ਫਿਰ ਗੁਰੂ ਜਦੋਂ ਅੱਗੇ ਆਖਿਆ ਆ ਕਿ ਬਾਹਰ ਧੋਤੀ ਤੁੰਬੜੀ ਅੰਦਰ ਵਿਸ ਨਕੋਰ, ਐਸੇ ਮਨੁੱਖਾਂ ਦਾ ਹਾਲ ਤੁੰਮੇ ਵਰਗਾ ਹੀ ਹੋਇਆ ਕਿ ਭਾਵੇਂ ਉਸ ਨੂੰ 68 ਤੀਰਥਾਂ ਦਾ ਇਸ਼ਨਾਨ ਕਰਾਓ, ਬਾਹਰੋਂ ਤਾਂ ਲਿਸ਼ਕ ਜਾਊਗੀ, ਚਮਕ ਜਾਊਗੀ, ਸਾਫ਼ ਹੋ ਜਾਊਗੀ, ਪਰ ਅੰਦਰ ਜਿਹੜੀ ਕੁੜੱਤਣ ਹੈਗੀ ਆ, ਉਹ ਕੁੜੱਤਣ ਦੂਰ ਨਹੀਂ ਹੋਣ ਲੱਗੀ। ਪਰ ਫਿਰ ਇਹਦੋਂ ਅੱਗੇ ਆਖਿਆ ਕਿ ਸਾਧ ਭਲੇ ਅਨਨਾਤਿਆ, ਚੋਰ ਸੇ ਚੋਰਾ ਚੋਰ। ਜਿਹੜੇ ਸਾਧ ਆ, ਗੁਰਮੁਖ ਜਨ ਆ, ਸਹੀ ਅਰਥਾਂ ਵਿੱਚ ਰੱਬੀ ਗੁਣਾਂ ਨੂੰ ਅਪਣਾਉਣ ਵਾਲੇ ਇਨਸਾਨ ਆ, ਉਹ ਇਹੋ ਜਿਹੇ ਤੀਰਥ ਦੇ ਪ੍ਰਤੀਕ ਆ, ਸਮੂਹ ਨਾਲ ਧਰਮ ਕਰਮ ਕਾਂਡਾਂ ਦਾ, ਰਸਮੀ ਧਰਮ ਕਰਮ ਦਾ, ਕਿ ਉਹਨਾਂ ਤੋਂ ਬਿਨਾਂ ਵੀ ਉਹ ਸਾਧ ਆ, ਉਹ ਗੁਰਮੁਖ ਆ।
ਉਹ ਗੁਰਮੁਖ।
ਪਰ ਜਿਹੜੇ ਬੇਈਮਾਨ ਆ, ਕਪਟੀ ਆ, ਹੇਰਾਫੇਰੀ ਕਰਨ ਵਾਲੇ ਆ, ਜਿਨ੍ਹਾਂ ਦੇ ਅੰਦਰ ਵਿੱਚ ਵਲ ਛਲ ਆ, ਉਹ ਮਨੁੱਖ ਬੇਸ਼ੱਕ ਕਈ ਤਰ੍ਹਾਂ ਦੇ ਕਰਮ ਕਾਂਡ ਕਰਨ, ਕਰਮ ਕਾਂਡ ਕਰਕੇ ਵੀ ਉਹ ਅਧਰਮੀ ਆ, ਉਹ ਗੁਰਮੁਖ ਨਹੀਂ। ਹਾਂ, ਦੁਨੀਆ ਭਾਵੇਂ ਉਹਨਾਂ ਨੂੰ ਗੁਰਮੁਖ ਸਮਝ ਲਵੇ, ਸਮਝਦੀ ਰਵੇ, ਪਰ ਗੁਰੂ ਸਾਹਿਬ ਕਹਿੰਦੇ ਆ ਕਿ ਸੱਚ ਇਹ ਆ ਕਿ ਜਿਹੜੇ ਚੋਰ ਆ, ਬੇਈਮਾਨ ਆ, ਕਪਟੀ ਆ, ਉਹ ਇਹੋ ਜਿਹੇ ਰਸਮੀ ਧਰਮ ਕਰਕੇ ਵੀ ਉਹ ਕਪਟੀ ਹੀ ਆ। ਉਹ ਰੱਬ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਨਹੀਂ ਚੜ੍ਹ ਸਕਦੇ। ਉਹ ਲੋਕਾਂ ਦੀ ਨਜ਼ਰਾਂ ਵਿੱਚ ਪ੍ਰਵਾਨ ਹੋ ਸਕਦੇ ਆ, ਪਰ ਉਹਦੀਆਂ ਨਜ਼ਰਾਂ ਵਿੱਚ ਨਹੀਂ।
ਠੀਕ।
ਤੋ ਇਸ ਲਈ ਜਿਹੜਾ ਇਹ ਪੱਖ ਆ, ਇਹ ਪੱਖ ਵੀ ਸਾਨੂੰ ਦੇਖਣ ਦੀ ਲੋੜ ਆ। ਗੁਰਬਾਣੀ ਵਿੱਚ ਇਸ ਤੋਂ ਇਲਾਵਾ ਬਹੁਤ ਸਾਰੇ ਹੋਰ ਜਿਹੜੇ ਢੰਗ ਜਿਹੜੇ ਆ, ਉਹ ਇਹਨਾਂ ਗੱਲਾਂ ਨੂੰ ਸਮਝਾਉਣ ਲਈ ਵਰਤੇ ਗਏ ਆ। ਤੋ ਸਾਨੂੰ ਇਹ ਜਿਹੜੇ ਪਹਿਲੂ ਆ, ਇਹਨਾਂ ਨੂੰ ਧਿਆਨ ਵਿੱਚ ਰੱਖਣ ਦੀ ਲੋੜ ਆ, ਤਾਂ ਹੀ ਅਸੀਂ ਸਹੀ ਅਰਥਾਂ ਵਿੱਚ ਗੁਰਬਾਣੀ ਦੇ ਇਹ ਜਿਹੜੇ ਪੱਖ ਆ, ਇਹਨਾਂ ਨੂੰ ਸਹੀ ਅਰਥਾਂ ਵਿੱਚ ਅਸੀਂ ਦੇਖ ਸਕਦੇ ਹਾਂ, ਸਮਝ ਸਕਦੇ ਹਾਂ। ਜੀ।
ਠੀਕ ਹੈ, ਨਹੀਂ, ਸਾਡੇ ਵਕਤ ਵੈਸੇ ਹੋ ਗਿਆ, ਪਰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਹ ਸਾਰਾ ਗੁਰਬਾਣੀ ਦਾ ਪੱਖ ਲੈ ਕੇ, ਗੁਰਬਾਣੀ ਦੇ ਦ੍ਰਿਸ਼ਟੀਕੋਣ ਤੋਂ, ਭਾਵੇਂ ਵਰਡਸ ਉਹੀ ਯੂਜ਼ ਕੀਤੇ ਆ, ਪਰ ਵਰਡ ਦਾ ਕੰਟੈਕਸਟ ਤੇ ਜਿਹੜੀ ਸ਼ਬਦ ਦਾ ਐਕਚੁਅਲ ਮੀਨਿੰਗ, ਉਹਨੂੰ ਜਦੋਂ ਅਸੀਂ ਸਮਝਦੇ ਹਾਂ ਤੇ ਉਹਦੇ ਵਿਚਾਰ, ਉਹਦੇ ਵਿੱਚ ਉਹਨੂੰ ਇੱਕ ਖੰਡਨ ਕਰਨ ਦਾ ਤਰੀਕਾ ਦੱਸਿਆ ਉਹਨਾਂ ਨੇ। ਔਰ ਇਹੋ ਜਿਹੇ ਕਰਮਕਾਂਡ, ਐਕਚੁਅਲ ਗੱਲ ਤਾਂ ਇਹ ਆ ਰਹੀ ਹੈ ਕਿ ਸਾਰੀ ਗੁਰਬਾਣੀ ਆਪਣੇ ਮਨ ਦੇ ਆ ਤੇ ਮਨ ਦੇ ਆਚਰਣ ਨੂੰ ਉੱਚਾ ਕਰਨ ਲਈ ਹੈ। ਜਦੋਂ ਅਸੀਂ ਉਹ ਲੀਵ ਕਰ ਜਾਂਦੇ ਹਾਂ, ਕਰਮਕਾਂਡਾਂ 'ਚ ਪੈ ਜਾਂਦੇ ਹਾਂ, ਤੇ ਸਾਡੇ ਅੱਗੇ ਸਮੱਸਿਆਵਾਂ ਬੜੀਆਂ ਖੜ੍ਹੀਆਂ ਹੋ ਜਾਂਦੀਆਂ, ਜਿੱਦਾਂ ਵਰਤਮਾਨ ਵਿੱਚ ਵੀ ਸਿੱਖ ਲੀਡਰਸ਼ਿਪ ਵਿੱਚ ਵੀ ਵਰਤਮਾਨ ਖੜ੍ਹੀਆਂ ਹੋ ਗਈਆਂ। ਇਹ ਸਾਰੀਆਂ ਇਹਨਾਂ ਦੇ ਹੌਲੀ ਹੌਲੀ ਡਿਲਿਊਟ ਕਰਨ ਨਾਲ, ਗੁਰਬਾਣੀ ਨੂੰ ਡਿਲਿਊਟ ਕਰਕੇ ਤੇ ਕਰਮ ਕਾਂਡਾਂ ਦਾ ਹਾਵੀ ਹੋ ਜਾਣਾ, ਇਹ ਇੱਕ ਬਹੁਤ ਵੱਡਾ ਕਾਰਨ ਹੈ। ਸੋ ਸਾਨੂੰ ਗੁਰਬਾਣੀ ਦੇ ਦ੍ਰਿਸ਼ਟੀਕੋਣ ਤੋਂ ਜਿੰਨੇ ਵੀ ਅਸੀਂ ਆਪਣੇ ਕੰਮ ਕਰਦੇ ਹਾਂ ਔਰ ਕਰਮ ਕਾਂਡ ਕਰਦੇ ਹਾਂ, ਉਹਨਾਂ ਦੇ ਵਿੱਚ ਸਾਨੂੰ ਹਰ ਵੇਲੇ ਸਾਡੇ ਮਾਈਂਡ ਨੂੰ ਉਹਦੇ ਵਿੱਚ ਅਲਰਟ ਰਹਿਣਾ ਚਾਹੀਦਾ। ਭਾਈ ਸਾਹਿਬ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਅੱਗੋਂ ਅਸੀਂ ਇਹਨੂੰ ਕੰਟੀਨਿਊ ਕਰਾਂਗੇ, ਹੋਰ ਕਈ ਪੱਖ ਇਹਦੇ ਵਿੱਚੋਂ ਆਉਣਗੇ। ਸੋ ਮੈਂ ਸਾਰਿਆਂ ਦੇਖਣ ਵਾਲਿਆਂ ਨੂੰ ਰਿਕੁਐਸਟ ਕਰਦਾ, ਇਹਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਅੱਗੇ ਪਾਸ ਔਨ ਕਰੋ ਤੇ ਸਮਝਣ ਦੀ ਕੋਸ਼ਿਸ਼ ਕਰੋ ਕਿ ਕੀ ਅਸੀਂ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਕੋਈ ਕੁਐਸਚਨ ਹੋਣ, ਜ਼ਰੂਰ ਕਮੈਂਟ ਦਿਓ ਤਾਂ ਕਿ ਅਸੀਂ ਸੁਧਾਰ ਕਰ ਸਕੀਏ, ਅਸੀਂ ਉਹਨੂੰ ਹੋਰ ਇੰਪਰੂਵ ਕਰ ਸਕੀਏ। ਸੋ ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ। ਸਾਰੇ ਦੇਖਣ ਵਾਲਿਆਂ ਦਾ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।